Sat Sri Akal ਜੀ।
Sat Sri Akal ਜੀ ਮਹਾਰਾਜ।
ਤੇ ਵੋਟ ਐਤਕੀ ਆਪਾਂ ਨੂੰ ਪਾਉਣੀ ਆ ਤੇ ਪਹੁੰਚੋ ਟਾਈਮ ਨਾਲ। ਬਾਕੀ ਦੇ ਸਾਰੇ ਪਹੁੰਚ ਗਏ ਆ। ਉਹ ਗੁਰੂਆ ਮੈਨੂੰ ਇਹਨਾਂ ਦਾ ਹੀ ਉਹ ਇਹਨਾਂ ਨੂੰ ਵੀ ਲੈ ਚੱਲੀਏ, ਸੁਸਤ ਜਿਹੇ ਬੰਦੇ ਆ, ਇਹਨਾਂ ਨੂੰ ਜਿਹੜਾ ਹੀ ਲੈ ਗਿਆ ਨਾ ਇਹਨਾਂ ਉਹਨੂੰ ਹੀ ਵੋਟ ਪਾ ਦੇਣੀ, ਕਿਉਂ ਨਾ ਆਪਾਂ ਪਹਿਲਾਂ ਮੱਲ ਮਾਰ ਲਈਏ।
ਉਹ ਛੱਡ ਪਰੇ ਸਰਪੰਚਾ, ਇਹਨਾਂ ਟਾਈਮ ਹੀ ਖਰਾਬ ਕਰਨਾ ਵਾ।
ਉਹ 15 16 ਵੋਟਾਂ ਇਹਨਾਂ ਦੀਆਂ ਘਰ ਦੀਆਂ, ਏਦਾਂ ਕਿੱਦਾਂ ਛੱਡਦਾ? ਆ ਚੱਲੀਏ ਗਾਂ। ਪਾਉ ਜੀ, ਉਹ ਇੱਧਰ ਵੇਖ ਓਏ ਕਿੱਦਾਂ ਲੰਮੀਆਂ ਤਾਣ ਕੇ ਪਏ ਆ, ਕਿੱਡਾ ਦਿਨ ਚੜ ਆਇਆ ਵਾ। ਇਹਨਾਂ ਨੂੰ ਹੈ ਕੋਈ ਫਿਕਰ ਫਾਕਾ? ਜੇ ਇਹਨਾਂ ਨੇ ਸਰਕਾਰ ਬਣਾਉਣੀ ਹੋਵੇ ਤੇ ਫੇਰ ਤੇ ਬਣ ਗਈ ਸਰਕਾਰ।
ਉਹ ਸਰਪੰਚ ਕਿਹੜੇ ਕੰਮ ਨੂੰ ਆ, ਚੱਲ ਆ ਠਾਈਏ ਇਹਨਾਂ ਨੂੰ।
ਓਏ ਆ ਖੁੰਡਾ ਪਿਆ ਏ, ਮੈਨੂੰ ਲੱਗਦਾ ਪਾਪਾ ਵਾ, ਪਹਿਲਾਂ ਇਹਨੂੰ ਹੀ ਠਾ ਲਈਏ। ਪਾਪਾ ਜੀ, ਪਾਪਾ ਜੀ।
ਉਹ ਵੇ ਹੈਗਾ ਵੀ ਆ।
ਉਹ ਕਲੈਣੀਆਂ ਜ਼ਬਾਨਾਂ ਨਾ ਕੱਢ, ਮੇਰੀ ਵੋਟ ਆ। ਪਾਪਾ।
ਉਹ ਜੰਗੀ, ਉਹ ਤਾਰਿਆ ਉੱਠ, ਉਹ ਚੋਰ ਆ ਗਏ ਜੇ।
ਉਹ ਕਿਹੜੇ ਚੋਰ ਸਰਪੰਚਾਂ, ਇੱਥੇ ਗਾੜੀ ਰਾਣੀ ਹਾਰ ਪਿਆ ਵਾ ਜਿਹੜਾ ਲੈ ਜੇ ਲੱਗੇ ਆ ਐਨਕ ਲਾ।
ਉਹ ਸਰਪੰਚਾ ਸਵੇਰੇ ਸਵੇਰ ਚਾਹ ਮੰਗਣ ਡਿਆ ਪਿਆ ਵਾ।
ਉਹ ਚਾਹ ਨਹੀਂ ਮੰਗਣ ਡਿਆ, ਵੋਟਾਂ ਮੰਗਣ ਡਿਆ ਵਾ। ਕਿੱਡਾ ਦਿਨ ਚੜ ਆਇਆ, ਹਲੇ ਤਾਂ ਲੰਮੀਆਂ ਤਾਣ ਕੇ ਪਏ ਜੇ, ਵੋਟ ਪਾਉਣ ਨਹੀਂ ਜਾਣਾ?
ਓਏ ਮੈਂ ਤਾਂ ਚੌਣੇ ਨੂੰ ਆਵਾਜ਼ਾਂ ਬੂਜਾਂ ਮਾਰ ਕੇ ਫੇਰ ਪੈ ਗਿਆ ਵਾਂ, ਕੋਈ ਨਹੀਂ ਸੁਣਦਾ, ਠਾਲਾ ਪਿਆ ਪਿਆ ਹੀ।
ਉਹ ਜੰਗੀ ਕਿੱਥੇ ਆ?
ਜੰਗੀ ਜੰਗ ਤੇ ਹੋਣਾ।
ਉਹ ਗਾੜੀ ਚੰਦਰਗੁਪਤ ਮੋਰੀਆ ਜੰਮਿਆ ਨਾ ਜਿਹੜਾ ਜੰਗ ਤੇ ਹੀ ਰਹਿਣ ਡਿਆ, ਉਹ ਮੁੰਡਾ ਤੇਰਾ ਕਿੱਥੇ ਆ?
ਉਹ ਇਧਰ ਲੱਭ ਲਾ ਕਿਤੇ ਹੋਣਾ ਪਿਆ ਇਧਰ ਕੇ।
ਉਹ ਚੱਲ ਆ ਗਾ ਵੇਖੀਏ, ਲਾ ਚਾਦਰ ਇਹਨਾਂ ਤੋਂ। ਉਹ ਵੇਖ ਕਿੱਦਾਂ ਸਾਲੇ ਕੜਿੰਗੜੀਆਂ ਪਾ ਕੇ ਪਏ, ਕੋਈ ਹੈ ਫਿਕਰ ਪਾਕਾ ਇਹਨਾਂ ਨੂੰ? ਉਹ ਜੰਗੀ ਕਿੱਥੇ ਆ? ਇਹਨੂੰ ਲਾ। ਜੰਗੀ ਦਾ ਤੇ ਸਾਲੇ ਦਾ ਦੂਆ ਜਿਹਾ ਬਣਿਆ ਵਾ। ਉਹ ਜੰਗੀ, ਜੰਗੀ ਹੈ, ਪਾਸਾ ਜਿਹਾ ਵੱਟ ਕੇ ਇੱਧਰ ਨੂੰ ਪੈ ਗਿਆ ਵਾ।
ਉਹ ਭਾਪੇ ਨੂੰ ਪੁੱਛ ਉਹ ਕਿੱਦਾਂ ਠਾਉਂਦਾ ਵਾ।
ਉਹ ਚੱਲ ਪਾਪੇ ਨੂੰ ਪੁੱਛ ਲੈਨੇ। ਉਹ ਪਾਪਾ ਤੂੰ ਕਿੱਧਰ ਚੱਲਿਆ ਹੁਣ?
ਉਹ ਮੈਂ ਕੋਈ ਕਰੂਲੀ ਕਰਾਲੀ ਕਰਾਂ।
ਉਹ ਜਿਹੜੇ ਹਿਸਾਬ ਨਾਲ ਤੂੰ ਡਾਂਸ ਜਿਹਾ ਕਰਨ ਡਿਆ, ਫੇਰ ਤੇ ਤੂੰ ਸ਼ਾਮਾਂ ਨੂੰ ਮੁੜੇਗਾ, ਏਦਾਂ ਪੈ ਗਈਆਂ ਵੋਟਾਂ। ਉਹ ਬਹਿ ਤੂੰ ਇੱਥੇ, ਤੈਨੂੰ ਕੋਈ ਨਹੀਂ ਕਰਾ ਦਿੰਦੇ, ਬੁਰਸ਼ ਕਰਾਉਨੇ ਆ, ਬਹਿ ਬਹਿ ਇੱਥੇ। ਇਹਨਾਂ ਨੂੰ ਠਾ, ਤੂੰ ਉੱਠਣ ਨਹੀਂ ਡੇ ਯਾਰ।
ਓ ਜੰਗੀ, ਓਏ ਉੱਠ ਤਾਂ ਕੰਜਰ ਦੇ ਸਰਪੰਚ ਆਇਆ ਈ।
ਉਹ ਵਾਧੂ ਪੀ ਲਈ ਸਰਪੰਚ ਕੋ, ਉਹਨੂੰ ਕਹ ਹੁਣ ਨਹੀਂ ਪੀਣੀ ਅਸੀਂ।
ਓਏ ਹੋਣੀ ਤੇ ਅਗਲਾ ਮੁੱਲ ਵਸੂਲਣ ਆਇਆ ਪੀਤੀ ਦਾ, ਉੱਠ ਤਾਂ।
ਉਹ ਕੀ ਆ ਪਾਪਾ, ਤੂੰ ਤੇ ਸਾਡੀ ਜੂਨ ਹੀ ਹਰਾਮ ਕੀਤੀ ਆ।
ਓ ਸਰਪੰਚ ਆਇਆ ਈ, ਉਧਰ ਵੇਖ।
ਸਰਪੰਚ ਆ।
ਜੰਗੀ ਵੇਖ, ਇਦਾਂ ਦੇ ਬਣ ਗਈ ਕਾਕਾ ਸਰਕਾਰ। ਤੇਰੇ ਨਾਲ ਹੀ ਆਪਾਂ ਇਕੱਠੇ ਬੈਠੇ ਸੀ ਨਾ ਰਾਤੀ, ਵੇਖ ਲਾ ਮੈਂ ਸਾਰੇ ਭਗਤਾ ਆਇਆ ਤੇ ਤੁਸੀਂ ਇਕੱਲੇ ਰਹਿ ਗਏ ਜੇ। ਹੁਣ ਵੀਰ ਮੇਰਾ ਉੱਠੋ ਤੇ ਵੋਟ ਪਾਉਣ ਜਾਓ।
ਉਹ ਸਰਪੰਚਾ ਜਿਹੜੀ ਰਾਤੀ ਪੀਤੀ ਆ ਨਾ, ਉਹਨੇ ਸਿਰ ਪੀੜ ਲਾਈ ਆ। ਉਹ ਪਾਣੀ ਦੇ ਭਰ ਗਲਾਸ ਮੜਾ ਇੱਕ।
ਓਏ ਅਕਲ ਕਰ ਓਏ ਮੁੰਡਿਆ, ਕੁਝ ਸਰਪੰਚ ਨੂੰ ਕਹਿਤਾ ਪਾਣੀ ਦਾ, ਮੈਂ ਪਿਆਉਣਾ ਸਰਪੰਚ ਸਾਹਿਬ, ਕੋਈ ਨਹੀਂ ਮੈਂ ਪਿਆਉਣਾ।
ਉਹ ਕੋਈ ਗੱਲ ਨਹੀਂ ਪਾਪਾ, ਤੂੰ ਰਹਿਣ ਦੇ, ਲੋਕੀ ਤੇ ਛਬੀਲਾ ਲਾਉਣ ਡੇ ਆ। ਇਹ ਕਿਹੜੀ ਗੱਲ, ਮੈਂ ਖੁਦ ਪਿਆ ਦਿੰਨਾ ਪਾਣੀ।
ਚੱਲ ਫੇ ਪਿਆ ਦੇ।
ਉਹ ਇਹਨਾਂ ਨੂੰ ਵੀ ਠਾਓ ਤਾਰੇ ਹੋਣਾ ਨੂੰ।
ਲੈ ਚੰਗੀ ਪੀ ਪਾਣੀ ਵੀਰ ਮੇਰਾ, ਛੇਤੀ ਕਰ ਗੁਰੂਆ, ਤਾਂ ਟਾਈਮ ਹੋਣ ਡਿਆ ਵਾ। ਪੀ ਪੁੱਤ। ਹੈਲੋ ਕਾਕਾ ਉੱਠ। ਮੰਮਾ ਕਿੱਥੇ ਆ?
ਉਹ ਇਹਦਾ ਬੇੜਾ ਬੈਠਾ ਈ ਓ, ਇਹਨੇ ਲੜ ਕੇ ਕੱਢੀ ਸੀ।
ਕਿਉਂ?
ਛੱਜ ਵਾਂਗੂ ਤਾਂ ਖੜਕਾਉਂਦਾ ਸੀ ਰੋਜ਼, ਅਗਲੀ ਨੇ ਜਾਣਾ ਸੀ ਲੜ ਕੇ। ਉਹ ਪਰਾਂ ਸਰਪੰਚਾ ਸੌਣ ਦੇ।
ਉਹ ਸਰਪੰਚਾ, ਇਹਨਾਂ ਨਹੀਂ ਚਾਹ ਤੋਂ ਬਿਨਾਂ ਉੱਠਣਾ, ਇਹ ਗੜਵੀ ਗੜਵੀ ਤਾਂ ਚਾਹ ਦੀ ਪੀਂਦੇ ਆ।
ਤੇ ਉੱਠ ਕੇ ਬਣਾਓ ਫਿਰ।
ਮੈਨੂੰ ਤਾਂ ਜਾਚ ਨਹੀਂ ਆ, ਭਾਪੇ ਨੂੰ ਜਾਚ ਆ ਚਾਹ ਦੀ।
ਉਹ ਭਾਪੇ ਨੂੰ ਤੇ ਐ ਜ਼ਿੰਮੇਵਾਰੀਆਂ ਦਿੱਤੀਆਂ ਕਿ ਜਿੱਦਾਂ ਮਿਲਖਾ ਸਿੰਘ ਹੁੰਦਾ ਵਾ ਕਿ ਇਹਨੇ ਭੱਜ ਭੱਜ ਕੰਮ ਕਰਨੇ ਆ। ਉਹ ਇੱਥੇ ਜ਼ਿੰਮੇਵਾਰੀਆਂ ਪਾਈਆਂ, ਇਹਨੂੰ ਮੰਜੇ ਤੇ ਪਾਓ।
ਸਰਪੰਚਾ, ਤੈਨੂੰ ਜਾਚ ਆ, ਤੂੰ ਹੀ ਬਣਾ ਦੇ।
ਉਹ ਜੰਗੀ, ਉਹ ਕਮਲਾ ਆ ਗਿਆ ਵਾ, ਸਰਪੰਚ ਚਾਹ ਬਣਾਊਗਾ? ਕੋਈ ਨਹੀਂ ਸਰਪੰਚਾ, ਤੂੰ ਬਹਿ, ਮੈਂ ਆਪੇ ਬਣਾਉਣਾ ਚਾਹ।
ਓਏ ਓਏ ਉਹ ਭਰਾਵਾ ਤੂੰ ਬਹਿ ਜਾ। ਉਹ ਜਿੰਨੀ ਤੂੰ ਵਾਈਬ੍ਰੇਸ਼ਨ ਕਰਨ ਡਿਆ ਕਿਤੇ ਖਿੱਲਰ ਨਾ ਜਾਈਂ, ਹੋਰ ਵਕਤ ਪਾਏਗਾ ਮੈਨੂੰ। ਮੈਂ ਆਪੇ ਬਣਾ ਦੇਣਾ ਚਾਹ।
ਠੀਕ ਆ ਸਰਪੰਚਾ, ਫਿਰ ਜੇ ਤੇਰੀ ਇਹੋ ਹੀ ਇੱਛਾ ਵਾ ਤੇ ਵਾਵਾ ਹਾਰੀ ਬਣਾ ਲਈ ਜਰਾ ਕ, ਵਾਵਾ ਵਾਵਾ ਪੀਂਦੇ ਆ।
ਉਹ ਠੀਕ ਆ, ਲਾਉਣਾ ਢਾਡੀ ਡੰਡ ਆ ਯਾਰ।
ਪਾਪਾ, ਅੱਜ ਆਇਆ ਊਠ ਪਹਾੜ ਦੇ ਥੱਲੇ।
ਉਹ ਕਿਹੜਾ ਊਠ ਆ ਗਿਆ ਪਹਾੜ ਦੇ ਥੱਲੇ?
ਆ ਸਰਪੰਚੀ ਕੇ ਜਿਹਦੇ ਉਹਦੇ ਕੋਲ ਕੰਮ ਕਰਾਉਣ ਜਾਈਏ 100-100 ਕੰਮ ਦੱਸ ਦਿੰਦਾ ਸੀ, ਕਦੀ ਆਹ ਕਰ ਲਓ, ਕਦੀ ਆਹ ਕਰ ਲਓ। ਅੱਜ ਆਇਆ ਇਹ ਵੀ ਕਾਬੂ ਆਪਣੇ। ਪਾਪਾ, ਤੂੰ ਨਾ ਕੁਝ ਬੋਲੀ ਵਿੱਚ।
ਬਸ ਕੋਈ ਨਹੀਂ ਪੁੱਤ, ਫਿਰ ਮਿਲ ਦੋ ਕਿ ਧੁੱਕੀਆਂ ਇਹਦੀਆਂ।
ਹਾਂ ਬਸ ਪਾਪਾ।
ਹਾਏ ਓਏ, ਇੱਕ ਤਾਂ ਭਾਂਡੇ, ਓਏ ਆ ਕਿੱਥੇ ਕੂੜੇ 'ਚ ਹੱਥ ਮਰਾਉਣ ਦੇ ਆ। ਅੱਗ ਬਾਲ ਛੇਤੀ। ਉਹ ਪੂਰਿਆ, ਉਹ ਭਾਂਡੇ ਭੁੰਡੇ ਕਿੱਥੇ ਆ? ਚਾਹ ਚੂ ਕਿੱਚ ਬਣਾਉਂਦੇ ਜੇ?
ਉਹ ਭਾਂਡੇ ਤੇ ਧੋਣ ਵਾਲੇ ਆ।
ਉਹ ਤੇ ਧੋ ਫਿਰ ਉੱਠ ਕੇ ਭਾਂਡੇ।
ਉਹ ਸਾਡੀ ਤੇ ਚਾਹ ਪੀ ਕੇ ਅੱਖ ਖੁੱਲਦੀ ਆ, ਪਾਪਾ ਹੀ ਧੋਂਦਾ ਭਾਂਡੇ ਭੁੰਡੇ।
ਉਹ ਸਾਰੇ ਕੰਮ ਪਾਪਾ ਹੀ ਕਰਨ ਡਿਆ ਵਾ। ਉਹ ਸਾਲਿਓ ਸਪਾਈਡਰਮੈਨ ਆ। ਪਾਪਾ ਜੀ ਤੁਸੀਂ ਮੁੰਡਿਆਂ ਨੂੰ ਉਠਾਓ, ਚਾਹ ਆਪਾਂ ਬੂਥ ਤੋਂ ਮੰਗਾ ਲੈਂਦੇ ਆ, ਬਥੇਰੀ ਬਣੀ ਚਾਹ ਉੱਥੇ ਕੇ ਆਵੇ ਮੁੰਡੇ ਨੂੰ ਹੁਣੇ ਲੈ ਕੇ ਆ ਜਾਣਾ ਮੈਂ ਲਾਉਣਾ।
ਚੱਲ ਮਰਜ਼ੀ ਆ ਭਾਈ, ਜਿੱਦਾਂ ਤੇਰਾ ਜੀ ਕਰਦਾ।
ਹਾਂ ਉਹ ਮੁੰਡਿਆ ਇੱਧਰ ਆ, ਇੱਧਰ ਆ। ਫੋਨ ਲਾ ਮੁੰਡੇ ਨੂੰ, ਕਹਿ ਇੱਥੇ ਚਾਹ ਦੇ ਕੇ ਜਾ ਬਖਤੌਰੇ ਸੌਂ ਘਰੇ। ਹੈਂ ਮੰਗਾ ਚਾਹ।
ਸਰਪੰਚਾ ਯਾਰ, ਉਹ ਮੱਗਾ ਤੇ ਫੜਾ ਮੜਿਆ, ਧੋ ਕੇ ਲਿਆ ਮੱਗਾ।
ਇਹ ਕਿਹੜੀ ਗੱਲ ਪਾਪਾ, ਮੈਂ ਕਿਹਾ ਫੜਾ ਦਿੰਦੇ ਤੈਨੂੰ। ਕੀ ਗੱਲ ਪਾਪਾ, ਮੂੰਹ ਮਾ ਧੋਣਾ ਇਹਦੇ ਚ?
ਉਹ ਪਰੇ ਰੱਖ ਸੌਰੀ ਦੇ, ਇਹਦੇ ਚ ਤੇ ਮੈਂ ਪਿਸ਼ਾਬ ਕਰਦਾ ਵਾਂ ਰਾਤ ਨੂੰ।
ਉਹ ਮੈਂ ਸਰਪੰਚ ਆ, ਕੀ ਕਰਾਉਣਾ ਸੀ ਤੂੰ ਇਤੋਂ?
ਉਹ ਬਸ ਉਦਾਂ ਹੀ ਧੋ ਕੇ ਹੀ ਰੱਖਣਾ ਸੀ।
ਹਲੋ ਅੰਕਲ ਜੀ ਚਾਹ।
ਉਹ ਜੰਗੀ ਠੋ ਆ ਗਈ ਜਾਂ ਚਾਹ ਡੱਫ ਲੋ।
ਓਏ ਆ ਗਈ ਚਾਹ?
ਆ ਗਈ ਚਾਹ, ਪੀ ਲਾ ਉੱਠ ਕੇ।
ਉਹ ਸਰਪੰਚਾ, ਮੈਂ ਨਹੀਂ ਮੂੰਹ ਧੋਤੇ ਤੋਂ ਬਿਨਾਂ ਚਾਹ ਪੀਂਦਾ।
ਓਏ ਉੱਠ ਕੇ ਧੋਲਾ ਕੇ ਉਹ ਵੀ ਮੈਂ ਧਵਾਉਣਾ ਵਾ।
ਸਰਪੰਚਾ, ਚੀਰ ਬੜੇ ਪੈਣ ਡਏ ਰਾਤ ਦੇ ਲੱਤਾਂ 'ਚ, ਜੇ ਧਵਾ ਦੇ ਤਾਂ ਚੰਗਾ ਹੀ ਆ।
ਉਹ ਜੰਗੀ, ਤੇਰਾ ਦਿਮਾਗ ਖਰਾਬ ਆ?
ਕੀ ਹੋਇਆ ਪਾਪਾ?
ਹੈਂ? ਉਹ ਸਰਪੰਚ ਨੂੰ ਕਹੀ ਜਾਂਦੇ ਹੋ। ਵੈਸੇ ਸਰਪੰਚਾ ਦਾਲ ਦਾ ਹੈਗਾ, ਇਹਨੇ ਕੀਮਤਾ ਕਨੋਂ ਧੋਣਾ, ਵੈਸੇ ਧਵਾ ਦੇ ਤੇ ਚੰਗੀ ਗੱਲ ਆ।
ਉਹ ਪਾਪਾ ਇਹ ਮੇਲੀ ਜੰਮੇ ਆ, ਉਹ ਮੈਂ ਇਹਨਾਂ ਦੀ ਮਾਂ ਵਾਂ, ਇਹ ਸਾਰੇ ਕੰਮ ਇਹਨਾਂ ਦੇ ਮੈਂ ਕਰਾਂ, ਚਾਹਾਂ ਵੀ ਮੈਂ ਪਾਵਾਂ, ਮੂੰਹ ਵੀ ਮੈਂ ਧਵਾਵਾਂ। ਉਹ ਮਨਿੰਦਰਾ ਇੱਧਰ ਆ, ਉਹ ਜਾ ਪਾਣੀ ਲਿਆ।
ਓਏ ਉਹ ਕਰਨਾ ਵਾ।
ਓਏ ਇਹਨਾਂ ਨੂੰ ਜਗਾਈਏ, ਸੁੱਤੇ ਤੁਰੇ ਫਿਰੰਡੇ ਆ। ਜਾ ਲਿਆ ਪਾਣੀ। ਉਹ ਚਲੋ ਉੱਠ ਕੇ ਸਿੱਧੇ ਸੁੱਧੇ ਹੋ ਜਾਓ। ਉੱਠ ਜੰਗੀ, ਵੇਖ ਧੁੱਪ ਕਿੱਥੇ ਆ ਗਈ ਗੁਰੂਆ, ਟਾਈਮ ਹੋਣ ਡਿਆ, ਉੱਠੋ ਗਾ ਚੱਲੀਏ ਗਾ ਦਵਾ ਦਵਾ।
ਸਰਪੰਚਾ ਐ ਕਰ, ਤੂੰ ਫਿਰ ਜਾ, ਅਸੀਂ ਆਉਨੇ ਆ ਤੇਰੇ ਮਗਰ।
ਉਹ ਮੈਂ ਨਹੀਂ ਏਦਾਂ ਜਾਣਾ ਜੁਣਾ, ਮੈਂ ਤੁਹਾਨੂੰ ਨਾਲ ਲੈ ਕੇ ਜਾਣਾ ਵਾ।
ਉਹ ਤਾਰੇ ਦੀ ਮਾਂ ਵੀ ਗਈ ਆ ਪੇਕੇ, ਤੈਨੂੰ ਪਤਾ ਫੇਰ ਖਲਾਰਾ ਚੰਗਾ ਨਹੀਂ ਨਾ ਲੱਗਦਾ, ਅਸੀਂ ਆਉਨੇ ਆ ਖਲਾਰਾ ਖਲੂਰਾ ਸਾਂਭ ਕੇ।
ਉਹ ਚਲੋ ਫਿਰ ਉੱਠੋ, ਕੌਣ ਮਾਰਦਾ ਬੋਕਰ, ਮਾਰੋ ਉੱਠ ਕੇ।
ਉਹ ਸਰਪੰਚਾ ਮਾਰਦਾ ਤੇ ਮਈਓ ਹੀ ਆ, ਪਰ ਅੱਜ ਮੇਰੀਆਂ ਲੱਤਾਂ ਨਹੀਂ ਸਾਥ ਦੇਣ ਡਈਆਂ। ਭਾਪੇ ਨੂੰ ਕਹਿਣਾ ਵਾ, ਭਾਪਾ ਹੀ ਮਾਰਦਾ ਫਿਰ ਅੱਜ।
ਉਹ ਭਾਪੇ ਨੂੰ ਤੇ ਐ ਕਹਿੰਦਾ ਪਾਪਾ ਜਿੱਦਾਂ ਅਲਾਦੀਨ ਦਾ ਜਿੰਨ ਆ। ਓਏ ਆਪ ਵੀ ਕੁਝ ਕਰ ਮਾਰ ਲਓ, ਕਿੱਦਾਂ ਲੋਥਾਂ ਮੰਜੇ ਤੇ ਪਈਆਂ। ਓਏ ਮੈਂ ਨਹੀਂ ਏਦਾਂ ਜਾਣਾ ਜੁਣਾ, ਮੈਂ ਨਾਲ ਲੈ ਕੇ ਜਾਣਾ ਤੁਹਾਨੂੰ।
ਜੇ ਨਾਲ ਹੀ ਲੈ ਕੇ ਜਾਣਾ ਨਾ, ਫਿਰ ਇਹ ਕੁਰਬਾਨੀ ਵੀ ਤੈਨੂੰ ਹੀ ਕਰਨੀ ਪੈਣੀ ਆ।
ਉਹ ਜੰਗੀ, ਉਹ ਤੇਰਾ ਦਿਮਾਗ ਠੀਕ ਆ? ਉਹ ਤੂੰ ਸਰਪੰਚ ਨੂੰ ਕਹਿੰਦਾ ਝਾੜੂ ਮਾਰ ਦੇ, ਉਹ ਸਰਪੰਚ ਆ ਆਪਣੇ ਪਿੰਡ ਦਾ। ਹੈ ਤੈਨੂੰ ਕੋਈ ਅਕਲ?
ਆਹ ਗੱਲ ਹੋਈ ਨਾ, ਸਮਝਾ ਇਹਨਾਂ ਨੂੰ।
ਵੈਸੇ ਸਰਪੰਚਾ ਖਲਾਰਾ ਪਿਆ ਚੰਗਾ ਤਾਂ ਨਹੀਂ ਲੱਗਦਾ ਯਾਰ, ਵੈਸੇ ਜੇ ਮਾਰ ਹੀ ਦਵੇਂ ਤੇ ਚੰਗੀ ਗੱਲ ਆ ਤੇਰੇ ਵਾਸਤੇ।
ਉਹ ਟੁੱਟ ਕੇ ਤਾਂ ਇਦਾਂ ਪੈਣਾ ਜਿੱਦਾਂ ਸਰਪੰਚ ਦਾ ਬੜਾ ਸਕਾ ਹੁੰਦਾ ਵਾ। ਸਰਪੰਚ ਨੂੰ ਕਿੰਨਾ ਕੰਮ, ਸਰਪੰਚ ਨੂੰ ਕਿੰਨਾ ਕੰਮ, ਬਾਅਦ ਢਿੱਲਾ ਜਿਹਾ ਮੂੰਹ ਬਣਾ ਕੇ ਕਹਿ ਦਿੰਦਾ ਚੱਲ ਫੇਰ ਸਰਪੰਚਾ ਤੂੰ ਹੀ ਕਰ ਦੇ। ਉਹ ਮੈਨੂੰ ਲੱਗ ਗਿਆ ਪਤਾ ਤੁਸੀਂ ਸਾਰੇ ਰਲੇ ਜੇ, ਮੇਰਾ ਟਾਈਮ ਆ ਲੈਣ ਤੋਂ ਫੇਰ ਤੁਹਾਨੂੰ ਦੱਸੂਗਾ।
ਉਹ ਸਰਪੰਚਾ ਠੰਡ ਰੱਖ, ਵੋਟਾਂ ਵਾ।
ਓਏ ਆਹੋ ਮੈਨੂੰ ਪਤਾ ਵਾ, ਵੋਟਾਂ ਵਾ, ਵੋਟਾਂ ਵਾ। ਉਹ ਤੁਸੀਂ ਨਹੀਂ ਨਾ ਉੱਠਣਾ, ਨਹੀਂ ਨਾ ਉੱਠਣਾ, ਖਲੋ ਜਾਓ ਫੇਰ ਤੁਹਾਨੂੰ ਮੈਂ ਦੱਸਦਾ ਵਾਂ।
ਉਹ ਸਰਪੰਚਾ ਇਹ ਕਰ ਲੱਗਾ।
ਉਹ ਨਾ ਖੇਡਣਾ ਨਾ ਖੇਡਣ ਦੇਣਾ, ਮੈਂ ਵੋਟਾਂ ਗਿੱਲੀਆਂ ਕਰ ਦੇਣੀਆਂ, ਖਲੋ ਜਾਓ ਫੇਰ ਜਰਾ।
ਓ ਲੋਕ ਜੋ ਏ।